ਛੰਦ। ਗੁਰੂ ਜੀ ਭਨਿਓ ਸਭਿਨ ਸੁਨਾਇਓ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਵੇਲੇ ਕੋਈ ਅਗੰਮੀ ਬਚਨ, ਇਹ ਜਿਹੜੇ 100 ਸਾਖੀ ਦੇ ਬਚਨ ਨੇ ਨਾ, ਇਹ ਅਗੰਮੀ ਨੇ। ਇਹਨਾਂ ਬਚਨਾਂ ਨੂੰ ਸਾਧ ਸੰਗਤ ਜੀ ਕੋਈ ਵਿਆਖਿਆਕਾਰ ਇਹਦੀ ਵਿਆਖਿਆ ਵੀ ਨਹੀਂ ਕਰ ਸਕਦਾ, ਕਿਉਂਕਿ ਗੁਰੂ ਦੇ ਬਚਨ ਨੇ, ਅਗੰਮੀ ਬਚਨ ਨੇ, ਪਤਾ ਨਹੀਂ ਕਿਹੜੇ ਰੰਗ 'ਚ ਕਹੇ ਨੇ। ਇਹ ਸੁਣ ਕੇ ਮਹਾਰਾਜ ਬੋਲੇ ਸਾਰਿਆਂ ਨੂੰ ਸੁਣਾ ਕੇ,
ਜੱਟ ਪੰਜਾਲੀ ਚੱਕ ਗੁਰੂ ਕਾ ਹੱਕ।
ਮਹਾਰਾਜ ਕਹਿੰਦੇ ਜੱਟ ਪੰਜਾਲੀ ਚੱਕ, ਜੋ ਪੰਜਾਲੀ ਹੁੰਦੀ ਜਿਹੜੀ ਬਲਦਾਂ ਦੇ ਮੋਢਿਆਂ ਤੇ ਪਾ ਕੇ ਆਪਾਂ ਹਲ ਵਾਹੁੰਦੇ ਹਾਂ, ਦੋਵਾਂ ਬਲਦਾਂ ਦਾ ਉਹ ਬੈਲੈਂਸ ਕਰਨ ਲਈ, ਉਹਨਾਂ ਨੂੰ ਇਕੱਠੇ ਜੋੜਨ ਲਈ ਹੁੰਦਾ। ਉਹ ਜਿਹੜੀ ਪੰਜਾਲੀ ਉਹ ਜੱਟਾਂ ਨੇ ਮੋਢੇ ਚੁੱਕੀ ਹੁੰਦੀ ਹੈ, ਉਹਨਾਂ ਨੇ ਬਲਦਾਂ ਤੇ ਰੱਖਣੀ, ਉਹ ਖੇਤੀ ਕਰਨੀ ਹੈ। ਤੋ ਮਹਾਰਾਜ ਕਹਿੰਦੇ ਗੁਰੂ ਕਾ ਹੱਕ। ਹਾਂਜੀ।
ਜੱਟ ਪੰਜਾਲੀ ਚੱਕ ਗੁਰੂ ਕਾ ਹੱਕ ਕਮਾਏ ਕੇ ਛਕ।
ਮਹਾਰਾਜ ਕਹਿੰਦੇ ਗੁਰੂ ਕਾ ਹੱਕ ਕਮਾਏ ਕੇ ਛਕ। ਜੱਟ ਕਮਾਈ ਕਰਕੇ ਹਲ ਹੱਡ ਭੰਨ ਕੇ ਖੇਤਾਂ ਵਿੱਚ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਤੇ ਆਪਣੇ ਬਾਲ ਬੱਚੇ ਵੀ ਪਾਲਦਾ ਹੈ, ਗੁਰੂ ਦੇ ਲੰਗਰ ਲਈ ਵੀ ਰਸਦਾਂ ਬਸਤਾਂ ਦਿੰਦਾ ਹੈ ਅਤੇ ਦੂਰ ਦੁਰਾਡੇ ਗਰੀਬ ਗੁਰਬੇ ਦਾ ਵੀ ਪੇਟ ਭਰਦਾ ਹੈ। ਮਹਾਰਾਜ ਕਹਿੰਦੇ ਗੁਰੂ ਕਾ ਹੱਕ, ਜਿਹੜਾ ਕਿਸਾਨ ਹੈ ਖੇਤੀ ਕਰਦਾ, ਕਿਉਂਕਿ ਉੱਤਮ ਖੇਤੀ ਮੱਧਮ ਵਪਾਰ। ਵਿਦਵਾਨਾਂ ਨੇ ਕੁਝ ਬਿਆਨ ਦਿੱਤੇ ਨੇ, ਮਹਾਂਪੁਰਸ਼ਾਂ ਨੇ, ਪੁਰਾਣੇ ਜਿਵੇਂ ਚਲੇ ਆਉਂਦੇ ਨੇ। ਮਿਹਨਤ ਵਾਲਾ ਕੰਮ ਹੈ ਤੇ ਆਪਣਾ ਪੇਟ ਭਰਨਾ ਤੇ ਪੂਰੀ ਦੁਨੀਆ ਦਾ ਪੇਟ ਭਰਨਾ। ਹਾਂਜੀ।
ਨਿਸ਼ਾਨੀ ਛੰਦ। ਸੁਨ ਸਿੱਖਨ ਬੂਝੋ ਬਹੁਰ ਸਿੱਖ ਸਕਲ ਤੁਮਾਰੇ।
ਜਦੋਂ ਇਹ ਗੱਲ ਮਹਾਰਾਜ ਨੇ ਕਹੀ ਨਾ ਵੀ ਜੱਟ ਪੰਜਾਲੀ ਚੱਕ ਗੁਰੂ ਕਾ ਹੱਕ ਕਮਾਏ ਕੇ ਛਕ, ਤਾਂ ਸਿੰਘਾਂ ਨੇ ਹੱਥ ਜੋੜ ਕੇ ਪੁੱਛਿਆ,
ਦਿਜ ਖੱਤਰੀ ਬਿਟ ਸ਼ੂਦਰ ਜੇ ਇਹੋ ਬਰਨ ਜੋ ਚਾਰੇ।
ਕਹਿੰਦੇ ਮਹਾਰਾਜ ਸਿੱਖ ਤੇ ਸਾਰੇ ਹੀ ਤੁਹਾਡੇ ਆ, ਆਖੋ ਸ੍ਰੀ ਬਾਹਮਣ ਵੀ, ਖੱਤਰੀ ਵੀ, ਵੈਸ਼ ਵੀ ਤੇ ਸ਼ੂਦਰ ਵੀ। ਬਾਹਮਣ ਵੀ ਸਿੱਖ ਨੇ ਤੁਹਾਡੇ, ਭਾਈ ਮਤੀ ਦਾਸ ਜੀ ਬ੍ਰਾਹਮਣ ਸਨ, ਉਹਨਾਂ ਦਾ ਪਰਿਵਾਰ ਹੁਣ ਤਾਈਂ ਚੱਲਿਆ ਆਉਂਦਾ। ਤੇ ਮਹਾਰਾਜ ਛਤਰੀ ਵੀ ਭਾਈ ਦਇਆ ਸਿੰਘ ਵਰਗੇ ਹਨ, ਤੇ ਵੈਸ਼ ਵੀ ਖੇਤੀਬਾੜੀ ਕਰਨ ਵਾਲੇ ਜੱਟ ਜ਼ਿਮੀਂਦਾਰ ਬਾਣੀਏ, ਉਹ ਵੀ ਵਿੱਚ ਵੈਸ਼ਾਂ 'ਚ ਆ ਜਾਂਦੇ ਆ, ਤੇ ਸ਼ੂਦਰ ਜਿਹੜੇ ਛੋਟੀ ਸੇਵਾ ਕਰਨ ਵਾਲੇ ਨੇ, ਇਹ ਸਾਰੇ ਤੁਹਾਡੇ ਸਿੱਖ ਨੇ। ਪਰ ਮਹਾਰਾਜ ਤੁਸੀਂ ਇਹ ਬਚਨ ਕਿਉਂ ਕਿਹਾ ਹੈ?
ਤੁਮਨੇ ਏਕੋ ਜੱਟ ਹੀ ਅਬ ਭਲੇ ਸਲਾਹਿਓ।
ਸਿੱਖ ਤਾਂ ਮਹਾਰਾਜ ਤੁਹਾਡੇ ਸਾਰੇ ਨੇ, ਪਰ ਤੁਸੀਂ ਇਸ ਵੇਲੇ ਜੱਟ ਦੀ ਤਾਰੀਫ ਕਿਉਂ ਕੀਤੀ ਹੈ? ਕਿਸਾਨ ਨੂੰ ਹੀ ਕਿਉਂ ਇੰਨਾ ਜ਼ਿਆਦਾ ਉੱਤਮ ਮੰਨਿਆ ਹੈ?
ਸਿੰਘਨ ਤੇ ਸੁਨ ਕੈ ਪ੍ਰਭੂ ਸ਼੍ਰੀ ਮੁਖ ਤੇ ਪ੍ਰਹਾਇਓ।
ਮਹਾਰਾਜ ਉਸ ਵੇਲੇ ਸਿੰਘਾਂ ਤੋਂ ਸੁਣ ਕੇ ਇਹ ਬਚਨ ਆਪਣੇ ਮੁਖਾਰਬਿੰਦ ਤੋਂ ਬੋਲੇ।
ਜੱਟ ਭੱਟ ਨਟ ਧਨਟ ਜੇ ਮੁਖ ਕੋ ਹਠ ਪਾਲੈ।
ਮਹਾਰਾਜ ਕਹਿੰਦੇ ਜੱਟ, ਭੱਟ, ਨਟ ਤੇ ਧਨਟ, ਇਹ ਕਹਿੰਦੇ ਨੇ ਮੂੰਹ ਦਾ ਹੱਠ ਪਾਲਦੇ ਨੇ, ਬਚਨ ਜੋ ਕਹਿ ਦੇਣ ਨਾ ਫਿਰ ਉਹ ਤੇ ਡਟ ਜਾਂਦੇ ਨੇ।
ਮਰ ਜਾਂਦੇ ਨੇ, ਆਪਣਾ ਬਚਨ ਨਹੀਂ ਪਿੱਛੇ ਹਟਦੇ। ਭੱਟ ਕਹਿੰਦੇ ਸੂਰਮੇ ਨੂੰ, ਨਟ ਕਹਿੰਦੇ ਜਿਹੜੇ ਨਿਰਤ ਵਿੱਦਿਆ ਜਾਣਦੇ ਨੇ, ਧਨਾਢ ਜਿਹੜੇ ਧਨਾਢ ਪੁਰਸ਼ ਨੇ, ਧਨੀ ਪੁਰਸ਼ ਨੇ, ਇਹ ਫਿਰ ਜੋ ਗੱਲ ਮੂੰਹ ਤੋਂ ਕਹਿ ਦਿੰਦੇ ਨੇ ਉਹ ਬਚਨ ਪਾਲਦੇ ਨੇ।
ਅਪਰ ਕਹੇ ਪਰ ਨਹਿ ਰਹੈ, ਕਹੇ ਮੁਖ ਤੇ ਹਾਲੈ।
ਦੂਜੇ ਜਿਹੜੇ ਨੇ ਉਹ ਆਪਣੇ ਕਹੇ ਤੇ ਟਿਕਦੇ ਨਹੀਂ, ਅੱਜ ਬਚਨ ਕੀਤਾ ਤੇ ਕੱਲ੍ਹ ਨੂੰ ਬਦਲ ਗਏ, ਇਸ ਤਰ੍ਹਾਂ ਹੋ ਜਾਂਦਾ। ਮਹਾਰਾਜ ਕਹਿੰਦੇ ਸੁਭਾਅ ਹੁੰਦਾ ਏ। ਤੋ ਜਿਹੜੇ ਜ਼ਿਮੀਂਦਾਰ ਲੋਕ ਨੇ, ਕਿਸਾਨ ਲੋਕ ਨੇ, ਜਾਂ ਸੂਰਮੇ ਨੇ, ਜਾਂ ਜਿਹੜੇ ਨਿਰਤਕਾਰੀ ਵਾਲੇ ਨੇ, ਜਿਵੇਂ ਸਾਧ ਸੰਗਤ ਜੀ ਕਾਮ ਕੰਦਲਾ ਦੇ ਉਹ ਕਿੱਸੇ ਵਿੱਚ ਆਉਂਦਾ ਨਾ, ਮਾਧਵ ਨਲ ਦਾ ਕਿੱਸਾ ਆਉਂਦਾ, ਉਹਨੇ ਕਿੱਡੀ ਕੁਰਬਾਨੀ ਕੀਤੀ, ਉਹਨੇ ਆਪ ਬਚਨ ਪਾਲ ਕੇ ਆਪਣਾ ਆਪ ਵਾਰ ਦਿੱਤਾ, ਰਾਜੇ ਦਾ ਰਾਜ ਭਾਗ ਛੱਡਣਾ ਪਿਆ। ਲੰਮੀ ਕਥਾ ਮੈਂ ਹੁਣ ਨਾ ਕਰਾਂ। ਸੋ ਇਹ ਨਿਰਤਕਾਰੀ ਵਾਲੇ ਤੇ ਧਨੀ ਪੁਰਸ਼ ਵੀ, ਜਿਹਨਾਂ ਕੋਲ ਮਾਇਆ ਹੁੰਦੀ, ਵੱਡੇ ਧਨੀ ਹੁੰਦੇ, ਧਨਾਢ, ਉਹ ਕਹਿੰਦੇ ਮੇਰੇ ਮੂੰਹ ਤੋਂ ਗੱਲ ਨਿਕਲੀ ਪੂਰੀ ਹੋਣੀ ਚਾਹੀਦੀ ਹੈ, ਉਹ ਵੀ ਆਪਣੀ ਗੱਲ ਪੂਰੀ ਕਰਦੇ ਹਨ।
ਅਪਰ ਕਹੇ ਪਰ ਨਹਿ ਰਹੈ, ਕਹਿ ਮੁਖ ਤੇ ਹਾਲੈ।
ਬਾਕੀ ਹੋਰ ਜਿਹੜੇ ਨੇ ਕਹੀ ਹੋਈ ਗੱਲ ਤੋਂ ਬਿਲਟ ਜਾਂਦੇ ਨੇ, ਮੁੱਕਰ ਜਾਂਦੇ ਨੇ।
ਸਿੱਖੋ ਸੁਣੀਐ ਸਿੱਖ ਮਮ ਸਿਦਕੀ ਲਖ ਤੀਨੈ।
ਸਿੱਖੋ ਮੇਰੇ, ਸਿੱਖੋ ਸੁਣੋ, ਮਨ ਸਿਦਕੀ ਲੱਖ ਤੀਨਾ, ਤਿੰਨਾਂ ਵਿੱਚ ਸਿੱਖੀ ਅਸੀਂ ਤਿੰਨ ਤਰ੍ਹਾਂ ਵੰਡੀ ਹੈ।
ਸਿੱਖੀ ਬੰਟੀ ਤੀਸਰੀ ਸੰਗਤ ਸਭ ਹੀ ਨੈ।
ਕਹਿੰਦੇ ਤਿੰਨ ਹਿੱਸੇ ਕਰਕੇ ਤੀਜਾ ਹਿੱਸਾ ਸੰਗਤ ਨੂੰ ਸਾਰੀ ਨੂੰ ਵੰਡੀ ਹੈ।
ਚੌਪਈ ਜੱਟ ਵਣਜਾਰਾ ਰੋੜਾ ਸਾਰਾ।
ਮਹਾਰਾਜ ਕਹਿੰਦੇ ਜੱਟ, ਵਣਜਾਰਾ ਲੁਬਾਣਾ ਤੇ ਅਰੋੜਾ, ਅਰੋੜੇ ਖੱਤਰੀ ਜਿਹੜੇ, ਇਹ ਇਹਨਾਂ ਨੂੰ ਕਹਿੰਦੇ ਸਾਰੀ ਸਿੱਖੀ ਦਿੱਤੀ ਹੈ।
ਦੋ ਹਿੱਸੇ ਸਿੱਖੀ ਤਿੰਨ ਧਾਰਾ।
ਦੋ ਹਿੱਸੇ ਸਿੱਖੀ ਦਿੱਤੀ ਇਹਨਾਂ ਨੂੰ।
ਪ੍ਰਿਤੀ ਭਾਗ ਸਭ ਮਹਿ ਵਰਤਾਈ।
ਤੇ ਤੀਜਾ ਹਿੱਸਾ ਬਾਕੀ ਲੋਕਾਂ 'ਚ ਵੀ ਵੰਡਿਆ ਹੈ ਸਿੱਖੀ ਸਿਦਕ ਦਾ।
ਧਰਹਿ ਹਿਰਦੇ ਸੋ ਪਾਰ ਪਰਾਈ।
ਤੇ ਜਿਹੜਾ ਇਹਨੂੰ ਧਰੇਗਾ ਉਹ ਪਾਰ ਉਤਰੇਗਾ।
ਅਪਰ ਲੋਕ ਜੇ ਸਿੱਖ ਕਹਾਵੈ।
ਹੋਰ ਜਿਹੜੇ ਸਿੱਖ ਕਹਾਉਂਦੇ ਹਨ,
ਸਿੱਖੀ ਭੇਦ ਨਹੀਂ ਕਛ ਪਾਵੈ।
ਉਹ ਸਿੱਖੀ ਦਾ ਭੇਦ ਨਹੀਂ ਪਾਉਂਦੇ।
ਸੋਹਿਤ ਖਾਵਣ ਲੋਭ ਪਦਾਰਥ।
ਲੋਭ ਦੇ ਵਾਸਤੇ ਕਈ ਸਿੱਖ ਬਣ ਜਾਏ, ਜਾਤੀ ਸੁਭਾਅ ਕਹਿੰਦੇ ਨੇ ਨਾ, ਜਿਵੇਂ ਉਹ ਬੰਦਿਆਂ ਦੇ ਨੇਚਰ ਹੁੰਦੇ, ਸੁਭਾਅ ਹੁੰਦੇ, ਉਹ ਉਸ ਤੋਂ ਨਿਕਲ ਨਹੀਂ ਸਕਦੇ। ਕਹਿੰਦੇ ਜਿਹੜੇ ਲੋਕ ਅਪਰ ਲੋਕ ਜੇ ਸਿੱਖ ਕਹਾਵੇਂ, ਸਿੱਖ ਤਾਂ ਕਹਾਉਂਦੇ ਹਨ ਪਰ ਸਿੱਖੀ ਦਾ ਭੇਦ ਕੁਛ ਨਹੀਂ ਪਾਉਂਦੇ।
ਬਨਹਿ ਸਿੱਖ ਪੁਰਵਹਿ ਨਿਜ ਸਵਾਰਥ।
ਸਿੱਖ ਬਣਦੇ ਨੇ ਆਪਣੇ ਸਵਾਰਥ ਲਈ।